ਪਿਆਜ਼ ਅੱਖਾਂ ਦੀਆਂ ਬਿਮਾਰੀਆਂ ਤੇ ਪੇਟ ਦੀ ਬਿਮਾਰੀਆਂ ਦਾ ਦੁਸ਼ਮਣ ਹੈ। ਜਿੰਨੀਆਂ ਵੀ ਆਈ ਡਰੋਪ ਅੱਖਾਂ 'ਚ ਪਾਉਣ ਲਈ ਬਣਦੀਆਂ ਨੇ, ਤਕਰੀਬਨ ਸਾਰੀਆਂ ਦੇ ਵਿੱਚ ਪਿਆਜ਼ ਦਾ ਇਸਤੇਮਾਲ ਕੀਤਾ ਜਾਂਦਾ ਹੈ। ਤੁਹਾਡੇ ਦਿਮਾਗ ਦੇ ਵਿੱਚ ਕਦੇ ਵੀ ਨਜ਼ਲਾ ਜੰਮਣ ਨਹੀਂ ਦਿੰਦਾ ਤੇ ਸਾਨੂੰ ਕਦੇ ਵੀ ਚਿੱਟੇ ਮੋਤੀਏ ਦੀ ਬਿਮਾਰੀ ਦਾ ਸਾਹਮਣਾ ਨਹੀਂ ਕਰਨਾ ਪੈਂਦਾ, ਅਗਰ ਤੁਸੀਂ ਪਿਆਜ਼ ਦੇ ਗੁਣ ਸਮਝ ਲਓ। ਅਸੀਂ ਸਿਰਫ ਇਸ ਨੂੰ ਸਬਜ਼ੀ ਵਿੱਚ ਪਾਉਣ ਤੱਕ ਸੀਮਿਤ ਰੱਖ ਲਿਆ, ਇਹਦੇ ਗੁਣਾਂ ਨੂੰ ਕਦੇ ਸਮਝਣ ਦੀ ਕੋਸ਼ਿਸ਼ ਹੀ ਨਹੀਂ ਕੀਤੀ। ਦੇਖੋ, ਪਿਆਜ਼ ਦੇ ਵਿੱਚ ਅੱਸੀ ਪਰਸੈਂਟ ਪਾਣੀ ਹੁੰਦਾ, ਪਰ ਜਦ ਤੁਸੀਂ ਪਿਆਜ਼ ਨੂੰ ਕੱਟਦੇ ਹੋ, ਇਹਦੇ ਵਿੱਚ ਉੱਡਣਾ ਆਇਲ ਹੁੰਦਾ, ਹਵਾ ਦੇ ਵਿੱਚ ਇਹ ਉੱਡ ਕੇ ਸਾਡੀਆਂ ਅੱਖਾਂ 'ਚ ਪੈਂਦਾ। ਜਦ ਅੱਖਾਂ ਦੇ ਵਿੱਚ ਪੈਂਦਾ ਤੇ ਅੱਖਾਂ ਦੇ ਵਿੱਚੋਂ ਪਾਣੀ ਆਉਂਦਾ। ਤੁਸੀਂ ਇਸ ਗੱਲ ਨੂੰ ਵੀ ਨੋਟ ਕਰਿਆ ਹੋਣਾ, ਜਿਸ ਵਕਤ ਤੁਹਾਡੀਆਂ ਅੱਖਾਂ 'ਚੋਂ ਪਾਣੀ ਆਉਂਦਾ ਤੇ ਨਾਲ ਦੀ ਨਾਲ ਹੀ ਤੁਹਾਡੇ ਨੱਕਾਂ ਦੇ ਵਿੱਚੋਂ ਪਾਣੀ ਆਉਂਦਾ, ਜਿਹੜਾ ਨਜ਼ਲੇ ਦਾ ਮਤਲਬ ਰੂਪ ਹੈ। ਉਹ ਨਜ਼ਲਾ ਤੁਹਾਡੇ ਦਿਮਾਗ ਤੋਂ ਝੜ ਕੇ ਤੁਹਾਡਾ ਪਾਣੀ ਬਣ ਕੇ ਨੱਕਾਂ ਰਾਹੀਂ ਬਾਹਰ ਨਿਕਲਦਾ। ਐਡੀ ਇਹ ਤਾਕਤ ਰੱਖਦਾ। ਇਹਦੇ ਗੁਣ ਸਮਝਣ ਦੀ ਗੱਲ ਕਰ ਰਿਹਾ। ਤੇ ਜਿਨ੍ਹਾਂ ਵੀ ਭੈਣਾਂ ਨੂੰ ਜਾਂ ਵੀਰਾਂ ਨੂੰ ਕੋਲਸਟ੍ਰੋਲ ਦੀ ਸਮੱਸਿਆ, ਖੂਨ ਗਾੜ੍ਹਾ, ਦੇਖੋ ਪਿਆਜ਼ ਦੀ ਤੁਸੀਂ ਅਗਰ ਵਰਤੋਂ ਕਰੋਗੇ ਨਾ ਤਾਂ ਤੁਹਾਡਾ ਖੂਨ ਗਾੜ੍ਹਾ ਹੋਏਗਾ ਕਦੇ, ਇਹਨੂੰ ਸਲਾਦ ਦੇ ਤੌਰ 'ਤੇ ਡੇਲੀ ਰੂਟੀਨ 'ਚ ਖਾਓ, ਤੇ ਨਾ ਤੁਹਾਡਾ ਕਦੇ ਬੀ ਪੀ ਵਧੇਗਾ। ਇਹ ਇਹਦੀ ਖੂਬਸੂਰਤੀ ਹੈ। ਪੇਟ ਦੇ ਵਿੱਚ ਜਿੰਨੀਆਂ ਵੀ ਗੰਦੀਆਂ ਗੈਸਾਂ ਨੇ, ਉਹਨਾਂ ਨੂੰ ਇਹ ਬਾਹਰ ਕੱਢ ਦਿੰਦਾ ਹੈ। ਤੇ ਜਿਹੜੇ ਵੀਰਾਂ ਨੂੰ ਜਾਂ ਭੈਣਾਂ ਨੂੰ ਉਲਟੀਆਂ ਲੱਗ ਜਾਣ, ਉਲਟੀਆਂ ਲੱਗ ਜਾਣ ਜਾਂ ਦਸਤ ਲੱਗ ਜਾਣ, ਤੁਸੀਂ ਪੰਦਰਾਂ ਤੋਂ ਵੀਹ ਪੱਤੇ ਪੁਦੀਨੇ ਦੇ ਲਓ, ਅੱਧਾ ਪਿਆਜ਼ ਕੱਟੋ, ਕੁੱਟ ਲਓ ਉਹਨੂੰ, ਕੁੰਡੀ ਡੰਡੇ 'ਚ ਕੁੱਟ ਲਓ, ਚੰਗੀ ਤਰ੍ਹਾਂ ਉਹਨੂੰ ਰਗੜ ਲਓ। ਰਗੜਨ ਤੋਂ ਬਾਅਦ ਉਹਨੂੰ ਇੱਕ ਗਲਾਸ ਪਾਣੀ ਦੇ ਵਿੱਚ ਪਾ ਕੇ ਉਹਨੂੰ ਚੰਗੀ ਤਰ੍ਹਾਂ ਫੈਂਟ ਕੇ ਫਿਰ ਉਹਨੂੰ ਪੁਣ ਲਓ। ਪੁਣ ਕੇ ਉਸ ਨੂੰ ਪੀ ਜਾਓ। ਤੁਹਾਡੀਆਂ ਉਲਟੀਆਂ ਤੇ ਦਸਤ ਪਹਿਲੀ ਖੁਰਾਕ ਨਾਲ ਬੰਦ ਕਰ ਦੇਗਾ। ਦਸਤ ਉਲਟੀਆਂ ਪਹਿਲੀ ਖੁਰਾਕ ਨਾਲ ਬੰਦ ਕਰ ਦੇਗਾ। ਇਹਦੇ ਅੰਦਰ ਨਾ ਤੁਸੀਂ ਧਿਆਨ ਦਿਓ ਕਦੇ, ਇੱਕ ਲਾਸਟ ਦੇ ਵਿੱਚ ਨਾ ਗੁਟਲੀ ਹੁੰਦੀ ਹੈ, ਇੱਕ ਲਾਸਟ ਚਿੱਟੇ ਰੰਗ ਦੀ ਗੁਟਲੀ ਹੁੰਦੀ ਹੈ। ਅਗਰ ਉਹ ਤੁਸੀਂ ਕੱਲੀ ਕੱਢ ਕੇ ਖਾਓ, ਕੱਲੀ ਉਹ ਗੁਟਲੀ ਕੱਢ ਕੇ ਖਾਓ, ਆਲੇ ਦੁਆਲੇ ਦੀ ਪਰਤ ਲਾਹ ਦਿਓ, ਤੁਹਾਨੂੰ ਕਦੇ ਵੀ ਕਿਡਨੀ ਦੀ ਸਮੱਸਿਆ, ਲੀਵਰ ਦੀ ਸਮੱਸਿਆ ਤੇ ਹਾਰਟ ਅਟੈਕ, ਨਾ ਤੁਹਾਨੂੰ ਕਦੇ ਹਾਰਟ ਅਟੈਕ ਹੋ ਸਕਦਾ, ਨਾ ਤੁਹਾਨੂੰ ਕਦੇ ਲੀਵਰ ਦੀ ਸਮੱਸਿਆ ਆ ਸਕਦੀ ਹੈ, ਨਾ ਕਦੇ ਕਿਡਨੀ ਦੀ ਸਮੱਸਿਆ ਆ ਸਕਦੀ ਹੈ, ਅਗਰ ਸਿਰਫ ਉਹ ਚਿੱਟੇ ਰੰਗ ਦੀ ਪੋਰੀ ਤੁਸੀਂ ਅਲੱਗ ਤੋਂ ਕੱਢ ਕੇ ਡੇਲੀ ਰੂਟੀਨ 'ਚ ਖਾਓ। ਦੇਖੋ, ਇਹ ਬਹੁਤ ਕਾਰਗਰ ਚੀਜ਼ ਹੈ। ਜਿੰਨੀਆਂ ਵੀ ਤੁਹਾਡੇ ਨਾਲ ਮੈਂ ਗੱਲਾਂ ਕਰੀਆਂ ਨੇ, ਇਹ ਸਾਰੇ ਹੀ ਗੁਣ ਨੇ ਇਹਦੇ ਵਿੱਚ। ਇਸ ਕਰਕੇ ਇਸ ਤਰੀਕੇ ਨਾਲ ਇਹਦੀ ਵਰਤੋਂ ਕਰੋ। ਫਿਰ ਕਿਸੇ ਨਵੀਂ ਜਾਣਕਾਰੀ ਨਾਲ ਹਾਜ਼ਰ ਹੋਵਾਂਗੇ, ਤਦ ਤੱਕ ਲਈ ਇਜਾਜ਼ਤ ਦਿਓ ਜੀ। ਸਤਿ ਸ਼੍ਰੀ ਅਕਾਲ।